PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਸਰਕਲ ਗੁਰਦਾਸਪੁਰ ਦੇ ਸਮੁੱਚੇ ਪਾਵਰਕਾਮ ਮੁਲਾਜ਼ਮਾਂ ਵੱਲੋਂ ਜਥੇਬੰਦੀ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਵਾਸਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਕਰਵਾਏ ਗਏ। ਉਪਰੰਤ ਦਰਬਾਰਾ ਸਿੰਘ ਸੀਨਾ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ, ਜਿਸ ਦੌਰਾਨ ਵੱਖ-ਵੱਖ ਡਿਵੀਜ਼ਨਾਂ, ਸਬ ਡਿਵੀਜ਼ਨਾਂ ਅਤੇ ਸਰਕਲਾਂ 'ਚ ਵੱਡੀ ਗਿਣਤੀ 'ਚ ਮੁਲਾਜ਼ਮਾਂ ਨੇ ਸ਼ਮੂਲੀਅਤ ਕਰਕੇ ਆਪੋ ਆਪਣੇ ਵਿਚਾਰ ਪੇਸ਼ ਕੀਤੇ। ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦੇ ਸੂਬਾ ਪ੍ਰਧਾਨ ਰਵੇਲ ਸਿੰਘ ਸਹਾਇਪੁਰ ਨੇ ਜੁਆਇੰਟ ਫੋਰਮ ਅਤੇ ਏਕਤਾ ਮੰਚ ਦੇ ਬੈਨਰ ਹੇਠ ਪਿਛਲੇ ਸਾਲ ਦੌਰਾਨ ਕੀਤੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ ਅਤੇ ਭਵਿੱਖ ਵਿੱਚ ਮੁਲਾਜ਼ਮਾਂ ਦੀਆਂ ਲਟਕਦੀਆਂ ਜਾਇਜ਼ ਮੰਗਾਂ ਦੇ ਹੱਲ ਕਰਵਾਉਣ ਲਈ ਮੁਲਾਜ਼ਮਾਂ ਦੇ ਸੁਝਾਅ ਲੈ ਕੇ ਖਰੜਾ ਤਿਆਰ ਕੀਤਾ, ਜੋ ਕਿ ਪਾਵਰਕਾਮ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਨਾਲ ਗੱਲਬਾਤ ਕਰਕੇ ਮੰਗਾਂ ਲਾਗੂ ਕਰਵਾਉਣ ਦਾ ਯਤਨ ਕੀਤਾ ਜਾਵੇਗਾ। ਇਸ ਮੌਕੇ ਤੇ ਸੂਬਾ ਸਕੱਤਰ ਸੁਖਵਿੰਦਰ ਸਿੰਘ ਗਿੱਲ, ਬਾਰਡਰ ਜ਼ੋਨ ਅੰਮ੍ਰਿਤਸਰ ਦੇ ਪ੍ਰਧਾਨ ਜਸਵਿੰਦਰ ਸਿੰਘ ਗਿੱਲ, ਸਰਕਲ ਪ੍ਰਧਾਨ ਤਰਲੋਕ ਸਿੰਘ ਖੁੰਡੀ ਸਮੇਤ ਹੋਰ ਬੁਲਾਰਿਆਂ ਨੇ ਵੀ ਆਪੋ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ ਤੇ ਦਲਬੀਰ ਸਿੰਘ ਓਸਾਨ, ਦਿਲਬਾਗ ਸਿੰਘ ਬੁੱਟਰ, ਅਨਮੋਲਕ ਸਿੰਘ ਗਿੱਲ, ਬਲਵੰਤ ਸਿੰਘ ਝੌਰ, ਸਰਜੀਤ ਸਿੰਘ ਅਮਰਗੜ੍ਹ ਤੇ ਕਮਲ ਸਿੰਘ ਬਹੂ, ਅਸ਼ੋਕ ਕੁਮਾਰ ਪ੍ਰਧਾਨ, ਦਵਿੰਦਰ ਸਿੰਘ ਵੜੈਚ, ਹਰਵਿੰਦਰ ਸਿੰਘ ਕਲੇਰ, ਬਲਵਿੰਦਰ ਸਿੰਘ ਬਾਜਵਾ, ਮਨਿੰਦਰ ਸਿੰਘ, ਰਾਜਵਿੰਦਰ ਸਿੰਘ, ਸੁਰਿੰਦਰ ਸਿੰਘ ਗਿੱਲ ਤੋਂ ਇਲਾਵਾ ਵੱਡੀ ਗਿਣਤੀ 'ਚ ਮੁਲਾਜ਼ਮ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਤੇ ਬਹੁਤ ਖੁਸ਼ੀ ਹੁੰਦੀ ਹੈ ਵੀ ਸਾਰੇ ਜਿਹੜੇ ਆਪਣੇ ਪਰਿਵਾਰ ਦੇ ਜੀ ਇਕੱਠੇ ਹੋਏ ਆ, ਇਹ ਵਧਾਈ ਦੇ ਪਾਤਰ ਆ। ਮਹਾਰਾਜ ਕਿਰਪਾ ਕਰੇ, ਸਾਡੇ ਵਿੱਚ ਤੰਦਰੁਸਤੀ ਬਖਸ਼ੇ, ਪਰਿਵਾਰਾਂ ਵਿੱਚ ਚੜ੍ਹਦੀ ਕਲਾ ਕਰੇ ਤੇ ਸਾਡੇ ਸੂਬਾ ਪ੍ਰਧਾਨ ਸਰਦਾਰ ਰਵੇਲ ਸਿੰਘ ਸਹਾਇਪੁਰ ਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀਆਂ ਕਲਾ ਕਰੇ। ਤੇ ਇਹਨਾਂ ਨੂੰ ਤੰਦਰੁਸਤੀਆਂ ਹੋਣਗੀਆਂ ਤੇ ਸਾਡੇ ਕੰਮ ਹੋਣਗੇ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਵਾ, ਜਿੰਨੀਆਂ ਵੀ ਸਾਡੀਆਂ ਬਣਦੀਆਂ ਇਹਨਾਂ ਦੇ ਸਿਰ ਤੇ ਹੋਣਗੀਆਂ। ਇਹ ਨਾ ਮਤ ਭੁੱਲਿਓ ਕਿ ਅਸੀਂ ਆਪਣੇ ਆਪ ਕਰਾਈ ਜਾ ਰਹੇ ਹਾਂ। ਅਸੀਂ ਪਿਛਲੀ ਵਾਰ
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਜਥੇਬੰਦੀ ਵੱਲੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ, ਉਹਦੇ ਉਪਰੰਤ ਮੀਟਿੰਗ ਕੀਤੀ ਗਈ ਹੈ, ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ, ਜੋ ਪਿਛਲੀ ਮੀਟਿੰਗ ਵਿੱਚ ਫੈਸਲਾ ਹੋਇਆ ਸੀ ਕਿ ਹਰ ਸਾਲ ਸਾਲ ਦੀ ਸ਼ੁਰੂਆਤ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਤੇ ਅਸੀਂ ਜਥੇਬੰਦੀ ਦਾ ਸਾਲ ਜਿਹੜਾ ਉਹ ਸ਼ੁਰੂ ਕਰਿਆ ਕਰਾਂਗੇ ਮੀਟਿੰਗਾਂ ਦਾ।
ਔਰ ਉਸ ਕੜੀ ਤਹਿਤ ਅੱਜ ਅਸੀਂ ਗੁਰੂ ਅਰਜਨ ਦੇਵ ਜੀ ਦੇ ਸਥਾਨ ਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਜਾਪ ਕਰਾ ਕੇ ਆਸ਼ੀਰਵਾਦ ਲਿਆ, ਕਥਾ ਹੋਈ, ਹੁਕਮਨਾਮਾ ਹੋਇਆ। ਉਪਰੰਤ ਜਿਹੜੀ ਜਥੇਬੰਦੀ ਦੀ ਸਰਕਲ ਲੈਵਲ ਦੀ ਮੀਟਿੰਗ ਆ, ਉਹ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਮੁੱਦੇ ਜਿਹੜੇ ਆ ਇਹ ਸਰਕਲ ਪੱਧਰ ਦੇ ਆ। ਔਰ ਇਹਦੇ ਵਿੱਚ ਅੱਜ ਸਾਡੇ ਬੜੀ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਸਮੁੱਚੇ ਸਰਕਲ ਚੋਂ ਸਾਰੀਆਂ ਡਿਵੀਜ਼ਨਾਂ ਦੇ ਪ੍ਰਧਾਨ, ਸਕੱਤਰ ਤੇ ਉਹਨਾਂ ਦੇ ਮੈਂਬਰ ਸਾਹਿਬਾਨ ਪੁੱਜੇ ਨੇ। ਔਰ ਜੋ ਕਿ ਕੱਲ ਅਸੀਂ ਪਾਵਰਕਾਮ ਨੂੰ ਨਵਾਂ ਏਜੰਡਾ ਦੇਣਾ ਜੁਆਇੰਟ ਫੋਰਮ ਔਰ ਏਕਤਾ ਮੰਚ ਵੱਲੋਂ, ਉਸ ਏਜੰਡੇ ਸੰਬੰਧੀ ਮੁਲਾਜ਼ਮਾਂ ਦੇ ਉੱਤੇ ਕੋਲੋਂ ਅਸੀਂ ਸੁਝਾਅ ਮੰਗ ਰਹੇ ਹਾਂ ਕਿ ਕਿਹੜੇ ਕਿਹੜੀਆਂ ਮੰਗਾਂ ਜਿਹੜੀਆਂ ਨੇ ਉਹ ਏਜੰਡੇ ਵਿੱਚ ਨਵੀਆਂ ਜਿਹੜੀਆਂ ਐਡ ਕੀਤੀਆਂ ਜਾਣ। ਔਰ ਮੁਲਾਜ਼ਮਾਂ ਦੇ ਸਾਰਿਆਂ ਦੇ, ਪ੍ਰਧਾਨਾਂ ਦੇ, ਆਗੂਆਂ ਦੇ ਸਾਨੂੰ ਸੁਝਾਅ ਆ ਰਹੇ ਆ। ਔਰ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਜਿਹੜੇ ਆਗੂ ਆ ਬੜੇ ਸੁਚੇਤ ਨੇ ਔਰ ਜਿਹੜੀਆਂ ਪਿਛਲੇ ਸਮੇਂ ਵਿੱਚ ਸਾਡੇ ਕੋਲ ਘਾਟਾਂ ਰਹਿ ਗਈਆਂ ਜਾਂ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਲੋੜਾਂ ਨੇ, ਉਹਦੇ ਬਾਰੇ ਸਾਰੇ ਆਗੂਆਂ ਨੇ ਸੁਝਾਅ ਦਿੱਤੇ ਆ। ਔਰ ਮੈਂ ਆਸ ਕਰਦਾ ਕਿ ਕੱਲ ਨੂੰ ਸਾਡਾ ਜਿਹੜਾ ਏਜੰਡਾ ਬਣਨਾ ਉਹ ਇਹਨਾਂ ਆਗੂਆਂ ਦੇ ਸੁਝਾਵਾਂ ਮੁਤਾਬਕ ਜਿਹੜੇ ਮਤੇ ਪਾ ਕੇ ਉਹ ਪਾਵਰਕਾਮ ਨੂੰ ਦਿੱਤੇ ਜਾਣਗੇ ਔਰ ਉਹਨਾਂ ਮਤਿਆਂ ਦੇ ਉੱਤੇ ਜਿਹੜੀ ਆ ਮੀਟਿੰਗਾਂ ਲੈ ਕੇ ਇਹਨਾਂ ਦੇ ਮਸਲੇ ਜਿਹੜੇ ਆ ਹੱਲ ਕਰਵਾਏ ਜਾਣਗੇ।
ਪਿਛਲੇ ਸਾਲ 'ਚ ਕਿਹੜੀਆਂ ਕਿਹੜੀਆਂ ਉਪਲਬਧੀਆਂ ਕੀਤੀਆਂ ਤੁਹਾਡੀ ਜਥੇਬੰਦੀ ਵੱਲੋਂ ਜੀ?
ਮੈਂ ਤੁਹਾਡੇ ਨਾਲ ਇਹ ਬੇਨਤੀ ਕਰਨਾ ਚਾਹੁੰਦਾ, ਇਕੱਲੀ ਜਥੇਬੰਦੀ ਕੋਈ ਕੋਈ ਉਪਲਬਧੀ ਨਹੀਂ ਕਰਦੀ। ਸਾਡਾ ਇੱਕ ਜੁਆਇੰਟ ਫੋਰਮ ਬਣਿਆ 10 ਜਥੇਬੰਦੀਆਂ ਦਾ ਤੇ ਇੱਕ 15 ਜਥੇਬੰਦੀਆਂ ਦਾ ਸਾਡਾ ਜੁਆਇੰਟ ਫੋਰਮ ਪਲੱਸ ਏਕਤਾ ਮੰਚ ਦਾ ਜਿਹੜਾ ਉਹ ਥੜਾ ਬਣਿਆ। ਅਸੀਂ ਉਹਨਾਂ ਦੀ ਅਗਵਾਈ ਹੇਠ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਕਿਉਂਕਿ ਪਿਛਲੇ ਸਾਲ ਅਸੀਂ ਜਿਹੜਾ ਇਹ 4 ਦਿਨ ਵਾਸਤੇ ਜਿਹੜੇ ਸਮੂਹਕ ਛੁੱਟੀ ਤੇ ਗਏ ਸੀ, ਉਹਦੇ ਨਾਲ ਸਾਡੇ ਪੰਜਾਬ ਦੇ ਸਾਰੇ ਦਫ਼ਤਰ ਬੰਦ ਹੋਏ ਸੀ। ਉਹਦੇ ਵਿੱਚ ਜਿਹੜੀਆਂ ਮੁਲਾਜ਼ਮਾਂ ਦੀਆਂ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ ਸੀ, ਉਹ ਸਾਰੀਆਂ ਜਿਹੜੀਆਂ ਹੱਲ ਹੋਈਆਂ ਔਰ ਉਹਨਾਂ ਦੇ ਸਰਕੂਲਰ ਜਾਰੀ ਹੋਏ। ਡਿਟੇਲ ਵਿੱਚ ਜਾਣ ਲੱਗਾ ਸਮਾਂ ਬਹੁਤ ਜ਼ਿਆਦਾ ਲੱਗੇਗਾ ਜੀ। ਅੱਜ ਜਿਹੜੀਆਂ ਇਹਨਾਂ ਸਾਡੇ ਆਗੂਆਂ ਵੱਲੋਂ ਮੁੱਖ ਮੰਗ ਆ, ਇੱਕ ਸਾਡੇ ਮੁਲਾਜ਼ਮਾਂ ਦੇ ਉੱਤੇ ਨਾ ਚੋਰੀ ਦੀ ਧਾਰਾ 20 ਲਗਾਈ ਜਾਂਦੀ ਹੈ, ਜੋ ਕਿ ਸਰਾਸਰ ਨਜਾਇਜ਼ ਹੈ, ਕਿਉਂਕਿ ਜਦੋਂ ਪਹਿਲਾਂ ਘਰਾਂ ਵਿੱਚ ਮੀਟਰ ਹੁੰਦੇ ਸੀ ਔਰ ਜਿਹੜਾ ਸਿਸਟਮ ਸੀ ਉਹ ਸਾਡੇ ਆਪਣੇ ਕੰਟਰੋਲ 'ਚ ਮੁਲਾਜ਼ਮਾਂ ਦੇ 'ਚ ਹੁੰਦਾ ਸੀ, ਉਦੋਂ ਇਹ 20 ਧਾਰਾ ਜਿਹੜੀ ਕਿਸੇ ਤਰ੍ਹਾਂ ਤਰਕ ਸੰਗਤ ਸੀ। ਪਰ ਅੱਜ ਦੀ ਡੇਟ ਵਿੱਚ ਜਦੋਂ ਸਾਡੇ ਮੀਟਰ ਸਾਰੇ ਬਕਸਿਆਂ 'ਚ ਚਲੇ ਗਏ, ਉਹਦਾ ਕੰਟਰੋਲ ਸਾਰਾ ਮਹਿਕਮੇ ਕੋਲ ਆ ਔਰ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਚੋਰੀ ਨਹੀਂ ਹੋ ਸਕਦੀ। ਫਿਰ ਇਹ ਜਿਹੜੀ 20 ਧਾਰਾ ਇਹ ਕਿਸੇ ਤਰ੍ਹਾਂ ਤਰਕ ਸੰਗਤ ਨਹੀਂ। ਇੱਕ ਤੇ ਇਹ ਮੰਗ ਇਹਨਾਂ ਸਾਥੀਆਂ ਲਿਆਂਦੀ ਆ। ਦੂਸਰਾ, ਸਾਡੇ ਦੋ ਬੈਚ ਆਏ ਨੇ, ਇੱਕ 267/11, 281/13। ਉਹਨਾਂ ਸਾਥੀਆਂ ਨੂੰ ਸਾਡਾ ਜਿਹੜਾ ਉਹਨਾਂ ਦਾ ਬਣਦਾ ਸਰਵਿਸ ਦਾ ਲਾਭ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੀ ਕੀਤੀ ਸਰਵਿਸ ਨੂੰ ਅੱਖੋਂ ਪਰੋਖੇ ਕਰਕੇ ਉਹਨਾਂ ਦੀ ਸੀਨੀਅਰਟੀ ਜਿਹੜੀ ਆ ਉਹ ਬਣਾਈ ਜਾ ਰਹੀ ਹੈ। ਸਾਡੀ ਮੰਗ ਅੱਜ ਇਹ ਵੀ ਆਈ ਆ ਕਿ ਉਹਨਾਂ ਦੀ ਸਰਵਿਸ ਦਾ ਲਾਭ ਜਿਹੜਾ ਉਹਨਾਂ ਦੇ ਸਰਵਿਸ ਵਿੱਚ ਪਾਇਆ ਜਾਵੇ। ਇਸ ਦੇ ਨਾਲ ਨਾਲ ਜਿਹੜੇ ਸਾਥੀਆਂ ਦੇ ਬਕਾਏ ਨੇ ਰਹਿੰਦੇ, ਕਿਉਂਕਿ ਸਾਡਾ 2016 ਤੋਂ ਜਿਹੜਾ ਇਹ ਪੇ ਸਕੇਲ ਦਾ ਜਿਹੜਾ ਰਿਵਾਈਜ਼ ਹੋਇਆ, 2016 ਤੋਂ ਲੈ ਕੇ 2025 ਆ ਗਿਆ, 9 ਸਾਲ ਹੋ ਗਏ। 2026 ਦੀ ਸੈਂਟਰ ਨੇ ਜਿਹੜੀ ਆ ਨੋਟੀਫਿਕੇਸ਼ਨ ਕਰਤੀ ਹੈ ਸਕੇਲ ਦੇਣ ਦੀ, ਪਰ ਸਾਡੀ ਪੰਜਾਬ ਸਰਕਾਰ ਤੇ ਪਾਵਰਕਾਮ ਜਿਹੜਾ ਸਾਡੇ ਪਿਛਲੇ ਬਕਾਏ ਨਹੀਂ ਦੇ ਰਹੇ।
ਨਾ ਪੈਨਸ਼ਨਰਾਂ ਦੇ ਤੇ ਨਾ ਰੈਗੂਲਰ ਮੁਲਾਜ਼ਮਾਂ ਦੇ। ਉਹਦੇ ਨਾਲ ਨਾਲ ਜਿਹੜਾ ਸਾਡਾ ਡੀਏ ਹੈ, ਬੜੀ ਵੱਡੀ ਮੰਗ ਆ। ਇੱਕ ਡੀਏ ਜਿਹੜਾ ਵਾ ਕੇਂਦਰ ਸਰਕਾਰ, ਉਹ ਸਾਡੀਆਂ ਗਵਾਂਢੀ ਸਟੇਟਾਂ ਹਿਮਾਚਲ ਆ, ਜੰਮੂ ਕਸ਼ਮੀਰ ਆ, ਰਾਜਸਥਾਨ ਆ, ਹਰਿਆਣਾ ਵਾ, ਇਹ ਸਾਰੇ ਜਿਹੜੇ ਆ 51% ਜਿਹੜੇ ਆਪਣੇ ਮੁਲਾਜ਼ਮਾਂ ਨੂੰ ਦੇ ਰਹੇ ਆ, ਪਰ ਸਾਡਾ ਜਿਹੜਾ ਪਾਵਰਕਾਮ ਆ ਸਾਨੂੰ 42% ਦੇ ਰਿਹਾ, ਪੰਜਾਬ ਸਰਕਾਰ 42% ਦੇ ਰਹੀ ਆ। ਇਸ ਕਰਕੇ ਸਾਡੀ ਮੰਗ ਆ ਕਿ ਸਾਡਾ ਡੀਏ ਜਿਹੜਾ ਵਾ ਉਹ ਵੀ ਜਿਹੜਾ ਉਹਨੂੰ ਅਪ ਟੂ ਡੇਟ ਕੀਤਾ ਜਾਵੇ। ਇਸ ਦੇ ਨਾਲ ਨਾਲ ਬਹੁਤ ਸਾਰੀਆਂ ਮੰਗਾਂ ਹੋਰ ਨੇ ਜਿਹੜੀਆਂ ਆ ਰਹੀਆਂ ਨੇ ਔਰ ਕਿਹੜੀਆਂ ਉਹਨਾਂ ਚੋਂ ਏਜੰਡੇ 'ਚ ਲੈਣੀਆਂ, ਉਹਦੇ ਬਾਰੇ ਜਿਹੜਾ ਉਹਨਾਂ ਨੂੰ ਫਿਲਟਰ ਕਰਕੇ ਵਿਚਾਰ ਕਰ ਲਿਆ ਜਾਵੇਗਾ।